ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖ ਰਹੇ ਹੋ ਜੀ। ਮੇਰੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਤੇ ਨਾਲ ਦੀ ਨਾਲ ਤੁਹਾਡੇ ਸਾਰਿਆਂ ਤੱਕ ਜਾਣਕਾਰੀ ਸਾਂਝੀ ਕਰਨਾ ਚਾਹੁੰਦੇ ਆ ਕਿ ਅਸੀਂ ਇੱਕ ਸਾਲ ਕੰਪਲੀਟ ਕਰ ਚੁੱਕੇ ਹਾਂ ਜੀ ਆਪਣੇ ਇਸ ਚੈਨਲ ਦਾ। ਅਸੀਂ ਪਿਛਲੇ ਸਾਲ ਨਵੇਂ ਵਰੇ ਤੇ ਆਪਣਾ ਇਹ ਚੈਨਲ ਦੇ ਉੱਪਰ ਜਾਣਕਾਰੀਆਂ ਪਾਉਣੀਆਂ ਸ਼ੁਰੂ ਕੀਤੀਆਂ ਸੀ ਤੇ ਤੁਹਾਡਾ ਬਹੁਤ ਸਾਰਿਆਂ ਦਾ ਪਿਆਰ ਸਾਡੇ ਨਾਲ ਆ ਚੁੱਕਿਆ। ਲਗਭਗ 25,000 ਦੇ ਕਰੀਬ ਦਰਸ਼ਕ ਵੀਰ ਸਾਡੇ ਨਾਲ ਜੁੜੇ ਹੋਏ ਨੇ ਤੇ ਸਾਡੀ ਲਗਾਤਾਰ ਉਮੀਦ ਹੈ ਕਿ ਅਸੀਂ ਤੁਹਾਡੀਆਂ ਉਮੀਦਾਂ ਦੇ ਉੱਪਰ ਖਰੇ ਉਤਰੀਏ। 2025 ਸਾਡੇ ਸਾਰਿਆਂ ਲਈ, ਮੇਰੇ ਲਈ, ਮੇਰੇ ਦਰਸ਼ਕ ਵੀਰਾਂ ਦੇ ਲਈ, ਉਹਨਾਂ ਦੇ ਪਰਿਵਾਰ ਦੇ ਲਈ ਵਧੀਆ ਬਣ ਕੇ ਆਵੇ ਤੇ ਉਮੀਦ ਕਰਾਂਗੇ ਸਾਡੇ ਸਾਰਿਆਂ ਦੀ ਮਨੋਕਾਮਨਾ ਪੂਰੀਆਂ ਹੋਣ, ਸਾਰਿਆਂ ਦੇ ਲਈ ਜੋ ਵੀ ਇੱਛਾਵਾਂ ਨੇ ਉਹਨਾਂ ਦੇ ਪੂਰੀਆਂ ਹੋਣ ਅਤੇ ਚੰਗੇ ਤਰੀਕੇ ਨਾਲ 2025 ਅਸੀਂ ਹੰਢਾਈਏ। ਤੇ ਇਸ ਵੀਡੀਓ ਦੇ ਵਿੱਚ ਅਸੀਂ ਜਿਹੜੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ, ਉਹ 1 ਜਨਵਰੀ ਤੋਂ ਲੈ ਕੇ 31 ਜਨਵਰੀ 2025 ਦਾ ਮੌਸਮ ਹੋਵੇਗਾ ਕਿ ਕਿਵੇਂ ਦਾ ਮੌਸਮ ਰਹੇਗਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ, ਇਸ ਵੀਡੀਓ ਨੂੰ ਬਿਨਾਂ ਸਕਿਪ ਕਰਕੇ ਦੇਖਿਓ ਤਾਂ ਕਿ ਇਹ ਵੀਡੀਓ ਥੋੜ੍ਹੀ ਜਿਹੀ ਲੰਬੀ ਵੀ ਹੈ, ਦਿਨਾਂ ਦੇ ਹਿਸਾਬ ਨਾਲ ਜਾਣਕਾਰੀ ਦੇਣ ਜਾ ਰਹੇ ਹਾਂ ਤੇ ਅਗਰ ਤੁਸੀਂ ਦਿਨ ਸਕਿਪ ਕਰੋਗੇ ਤਾਂ ਤੁਹਾਨੂੰ ਦਿਨਾਂ ਦੇ ਹਿਸਾਬ ਨਾਲ ਜਾਣਕਾਰੀ ਪ੍ਰੋਪਰ ਨਹੀਂ ਮਿਲੇਗੀ। ਇਸੇ ਕਰਕੇ ਰਿਕੁਐਸਟ ਹੈ ਕਿ ਚੈਨਲ ਦੇ ਉੱਪਰ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਮੌਸਮ ਦੀ ਜਾਣਕਾਰੀ ਦੇ ਲਈ ਸਾਡਾ ਚੈਨਲ ਲਗਾਤਾਰ ਤੁਹਾਡੇ ਤੱਕ ਵੀਡੀਓਜ਼ ਲੈ ਕੇ ਆਉਂਦਾ ਰਹਿੰਦਾ ਹੈ ਤੇ ਇਸ ਵੀਡੀਓ ਨੂੰ ਬਿਨਾਂ ਸਕਿਪ ਕਰਕੇ ਦੇਖਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਜਨਵਰੀ ਮਹੀਨੇ ਦੀ ਦਿਨਾਂ ਦੇ ਹਿਸਾਬ ਨਾਲ ਮਿਲ ਸਕੇ। ਗੱਲ ਕਰਦੇ ਹਾਂ 1 ਤੋਂ ਲੈ ਕੇ 10 ਜਨਵਰੀ ਦੀ। 1 ਅਤੇ 10 ਜਨਵਰੀ ਦੇ ਵਿਚਕਾਰ ਮੌਸਮ ਠੀਕ ਹੈ, ਮਿਕਸ ਰੂਪ ਦੇ ਵਿੱਚ ਮੌਸਮ ਹੈ, ਉੱਪਰ ਨੀਚੇ ਹੁੰਦਾ ਮੌਸਮ ਦਿਖਾਈ ਦੇ ਰਿਹਾ, ਜਿਹਦੇ ਵਿੱਚ ਸਭ ਤੋਂ ਪਹਿਲਾਂ ਗੱਲ ਕਰਾਂਗੇ 1 ਤੋਂ ਲੈ ਕੇ 5 ਜਨਵਰੀ ਦੀ। ਧੁੱਪ ਨਾ ਮਾਤਰ ਦੇ ਬਰਾਬਰ ਰਹੇਗੀ। ਜੋ ਮੌਸਮ ਦੇ ਹਾਲਾਤ ਦਸੰਬਰ ਦੇ ਆਖਰੀ ਦਿਨਾਂ ਵਿੱਚ ਦੇਖਣ ਨੂੰ ਮਿਲੇ, ਉਹੀ ਹਾਲਾਤ ਸਾਨੂੰ ਜਨਵਰੀ ਦੇ ਪਹਿਲੇ 5 ਦਿਨਾਂ ਵਿੱਚ ਦੇਖਣ ਨੂੰ ਮਿਲਣਗੇ। ਬੱਦਲਬਾਈ, ਧੁੰਦ ਅਤੇ ਕੜਾਕੇ ਦੀ ਹਵਾ ਜਿਹੜੀ ਹੈ, ਸ਼ੀਤ ਲਹਿਰ ਵਰਗੀ ਹਵਾ ਸਾਨੂੰ ਚੱਲਦੀ ਹੋਈ ਦਿਖਾਈ ਦੇ ਰਹੀ ਹੈ। ਠੰਡ ਦੇ ਹਾਲਾਤ ਕਾਫੀ ਜ਼ਿਆਦਾ ਬਣੇ ਰਹਿਣਗੇ, ਜਿਸ ਦੇ ਕਾਰਨ ਦਿਨ ਦਾ ਤਾਪਮਾਨ ਕਾਫੀ ਜ਼ਿਆਦਾ ਘਟਦਾ ਹੋਇਆ ਦਿਖਾਈ ਦੇ ਰਿਹਾ, ਕਿਉਂਕਿ ਧੁੱਪ ਜਦੋਂ ਤੱਕ ਨਹੀਂ ਨਿਕਲਦੀ ਹੈ ਤਾਂ ਦਿਨ ਦੇ ਤਾਪਮਾਨ ਨਹੀਂ ਵੱਧਦੇ ਤੇ ਠੰਡ ਲਗਾਤਾਰ ਹੋਰ ਆਪਣਾ ਪਾਰਾ ਗੇਰਦੀ ਹੋਈ ਦਿਖਾਈ ਦਿੰਦੀ ਹੈ ਤੇ ਤਾਪਮਾਨ ਜਿਹੜੇ ਨੇ 15 ਡਿਗਰੀ ਤੋਂ ਥੱਲੇ ਹੀ ਰਹਿਣ ਦੀ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ 1 ਤਰੀਕ ਤੋਂ ਲੈ ਕੇ 5 ਜਨਵਰੀ ਤੱਕ। 5 ਤੋਂ ਲੈ ਕੇ 10 ਜਨਵਰੀ ਦੀ ਗੱਲ ਕਰਾਂਗੇ ਤਾਂ ਇੱਕ ਪੱਛਮੀ ਸਿਸਟਮ ਬਣਦਾ ਹੋਇਆ ਦਿਖਾਈ ਦੇ ਰਿਹਾ ਤੇ ਇਹ ਪੱਛਮੀ ਸਿਸਟਮ ਲਗਾਤਾਰ ਪੰਜਾਬ ਵੱਲ ਕੂਚ ਕਰ ਰਿਹਾ ਤੇ 5 ਤਰੀਕ ਦੀ ਸ਼ਾਮ ਨੂੰ ਜਾਂ 5 ਤਰੀਕ ਦੇ ਕਿਸੇ ਵੀ ਸਮੇਂ ਇਹ ਪੰਜਾਬ ਵੱਲ ਕੂਚ ਕਰ ਜਾਵੇਗਾ ਤੇ ਨਾਲ ਦੀ ਨਾਲ 6 ਅਤੇ 7 ਤਰੀਕ ਤੱਕ ਪੰਜਾਬ ਦੇ ਉੱਪਰ ਕਿਣਮਣ ਕਣੀ ਦੇ ਹਾਲਾਤ ਬਣਾਈ ਰੱਖੇਗਾ, ਜਿਸ ਦੇ ਨਾਲ ਕਿ ਪੰਜਾਬ ਦੇ ਮਾਝੇ ਅਤੇ ਦੁਆਬੇ ਦੇ ਇਲਾਕੇ ਦੇ ਵਿਚਕਾਰ ਮੀਂਹ ਦੇ ਚਾਂਸ ਬਣਦੇ ਹੋਏ ਦਿਖਾਈ ਦੇ ਰਹੇ ਨੇ। ਜ਼ਿਲ੍ਹੇ ਵਾਈਜ਼ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਨੰਗਲ ਦਾ ਇਲਾਕਾ, ਸ਼੍ਰੀ ਅਨੰਦਪੁਰ ਸਾਹਿਬ ਦਾ ਇਲਾਕਾ, ਮੋਹਾਲੀ, ਚੰਡੀਗੜ੍ਹ, ਫਤਿਹਗੜ੍ਹ ਸਾਹਿਬ ਦੇ ਇਲਾਕੇ ਕੁਛ ਕੁ ਹੋ ਗਏ ਜੀ ਉਹਦੇ ਵਿਚਕਾਰ, ਥੋੜ੍ਹਾ ਜਿਹਾ ਮਲੇਰਕੋਟਲੇ, ਪਟਿਆਲੇ ਦਾ ਇਲਾਕਾ, ਇਹ ਮਿਕਸ ਰੂਪ ਦੇ ਵਿੱਚ ਇਲਾਕੇ ਨੇ ਜਿਨ੍ਹਾਂ ਵਿੱਚ ਥੋੜ੍ਹੀ ਜਿਹੀ ਬੱਦਲਬਾਈ ਤੇ ਕਿਣਮਣ ਕਣੀ ਦੇ ਹਾਲਾਤ ਜ਼ਿਆਦਾ ਬਣ ਸਕਦੇ ਨੇ। ਬਾਕੀ ਮੌਸਮ ਜਿਵੇਂ ਵੀ ਹੋਵੇਗਾ, ਨਾਲ ਦੀ ਨਾਲ ਅਪਡੇਟ ਤੁਹਾਨੂੰ ਸ਼ੇਅਰ ਕਰਦੇ ਰਵਾਂਗੇ। ਇਹਨਾਂ ਦਿਨਾਂ ਵਿੱਚ ਤਾਪਮਾਨ ਹੋਰ ਘੱਟ ਜਾਣਗੇ। ਲਗਭਗ ਤਾਪਮਾਨ ਜਿਹੜਾ ਐਵਰੇਜ ਤਾਪਮਾਨ ਹੈ, ਉਹ 13-14 ਡਿਗਰੀ ਦੇ ਵਿਚਕਾਰ ਬਣਦਾ ਹੋਇਆ ਦਿਖਾਈ ਦੇ ਰਿਹਾ। ਤੇ ਇੱਕ ਦੁਬਾਰਾ ਤੋਂ ਆਪਾਂ ਗੱਲ ਕੀਤੀ ਜਾਵੇ ਤਾਂ ਇਸ ਸਿਸਟਮ ਤੋਂ ਬਾਅਦ 8 ਅਤੇ 9 ਅਤੇ 10 ਜਿਹੜੇ 3 ਤਰੀਕ ਦਿਨ ਨੇ, ਇਹਨਾਂ ਵਿੱਚ ਮੁੜ ਕੇ ਫੇਰ ਮੌਸਮ ਠੀਕ ਠਾਕ ਬਣਿਆ ਰਹੇਗਾ। ਧੁੰਦ ਦੇ ਹਾਲਾਤ ਨੇ, ਹਲਕੀ ਦਰਮਿਆਨੀ ਧੁੱਪ ਨਿਕਲ ਸਕਦੀ ਹੈ, ਪਰ ਚਾਂਸ ਕਾਫੀ ਜ਼ਿਆਦਾ ਘੱਟ ਨੇ। ਠੀਕ ਠਾਕ ਮੌਸਮ ਬਣੇ ਰਹਿਣ ਦੀ ਉਮੀਦ ਸਾਨੂੰ ਬਣਦੀ ਹੋਈ ਦਿਖਾਈ ਦੇ ਰਹੀ ਹੈ। ਗੱਲ ਕਰਾਂਗੇ ਜੀ 15 ਤਰੀਕ ਤੋਂ ਲੈ ਕੇ 16 ਤਰੀਕ ਦੇ ਤਾਪਮਾਨ ਦੀ। ਇਹਨਾਂ 5 ਦਿਨਾਂ ਦੇ ਵਿਚਕਾਰ ਸਾਨੂੰ ਪਤਾ ਹੈ ਕਿ ਲੋਹੜੀ ਦੇ ਦਿਨ ਆ ਰਹੇ ਨੇ। ਜਦੋਂ ਵੀ ਲੋਹੜੀ, ਮੱਕਰ ਸੰਕ੍ਰਾਂਤੀ ਆਉਂਦੀ ਹੈ ਤਾਂ ਸਾਨੂੰ ਅਕਸਰ ਹੀ ਦੇਖਣ ਨੂੰ ਮਿਲਦਾ ਕਿ ਪੰਜਾਬ ਦੇ ਬਹੁਤੇ ਹਿੱਸਿਆਂ ਵਿੱਚ ਕਿਣਮਣ ਕਣੀ ਦੇ ਹਾਲਾਤ, ਮੀਂਹ ਦੇ ਹਾਲਾਤ ਬਣਦੇ ਨੇ। ਤੇ ਫਿਰ ਉਹੀ ਚਾਂਸ ਨੇ ਕਿ ਇਹਨਾਂ ਦਿਨਾਂ ਦੇ ਵਿਚਕਾਰ ਫਿਰ ਇੱਕ ਹਲਕਾ ਦਰਮਿਆਨਾ ਸਪੈਲ ਕਿਣਮਣ ਕਣੀ ਦਾ ਲੱਗਦਾ ਹੋਇਆ ਦਿਖਾਈ ਦੇਵੇਗਾ। ਅਜਿਹਾ ਕੋਈ ਸੁਨਿਸ਼ਚਿਤ ਨਹੀਂ ਹੈ, ਕੋਈ ਸਪਸ਼ਟ ਨਹੀਂ ਹੈ ਕਿ ਪੰਜਾਬ ਦੇ ਕਿਹਨਾਂ ਹਿੱਸਿਆਂ ਵਿੱਚ ਜ਼ਿਆਦਾ ਮੀਂਹ ਹੋਵੇਗਾ, ਕਿਹਨਾਂ ਵਿੱਚ ਘੱਟ ਹੋਵੇਗਾ, ਕਿਹਨਾਂ ਵਿੱਚ ਕਿਣਮਣ ਕਣੀ ਹੈ। ਓਵਰਆਲ ਸਾਨੂੰ ਪੂਰੇ ਪੰਜਾਬ ਦੇ ਵਿੱਚ ਕਿਣਮਣ ਕਣੀ ਦੇ ਹਾਲਾਤ ਇਹਨਾਂ ਦਿਨਾਂ ਵਿੱਚ ਦੇਖਣ ਨੂੰ ਮਿਲ ਸਕਦੇ ਨੇ, ਕਿਉਂਕਿ ਇਹਨਾਂ ਦਿਨਾਂ ਵਿੱਚ ਹਵਾਵਾਂ ਅਕਸਰ ਬਦਲਦੀਆਂ ਨੇ। ਉੱਤਰ ਪੂਰਬ ਦੀ ਹਵਾਵਾਂ, ਉੱਤਰ ਪੱਛਮ ਦੀ ਹਵਾਵਾਂ ਤੇ ਪੱਛਮੀ ਹਵਾਵਾਂ, ਇਹਨਾਂ ਦਾ ਮਿਕਸ ਰੂਪ ਬਣ ਜਾਂਦਾ ਹੈ, ਜਿਸ ਦੇ ਕਾਰਨ ਕਿਣਮਣ ਕਣੀ ਦੇ ਹਾਲਾਤ, ਹਲਕੇ ਦਰਮਿਆਨੇ ਮੀਂਹ ਦੇ ਹਾਲਾਤ ਸਾਨੂੰ 13-14 ਤਰੀਕ ਦੇ ਵਿਚਕਾਰ ਦੇਖਣ ਨੂੰ ਮਿਲਣਗੇ ਤੇ ਤਾਪਮਾਨ ਵੀ ਘਟਣਗੇ। ਤੇ ਜਦੋਂ ਕਿਣਮਣ ਕਣੀ ਹੋਵੇਗੀ ਤਾਂ ਥੋੜ੍ਹਾ ਜਿਹਾ ਸਾਨੂੰ ਗਰਮੈਸ਼ ਦਾ ਮਾਹੌਲ ਰਾਤ ਦੇ ਸਮੇਂ ਦੇਖਣ ਨੂੰ ਮਿਲੇਗਾ। ਰਾਤ ਦੀ ਜਿਹੜੀ ਰਾਤਾਂ ਨੇ ਉਹ ਥੋੜ੍ਹੀ ਜਿਹੀ ਗਰਮ ਹੋਣਗੀਆਂ ਤੇ ਥੋੜ੍ਹਾ ਜਿਹਾ ਠੰਡ ਦੇ ਜਿਹੜੇ ਹਾਲਾਤ ਨੇ ਦਿਨ ਦੇ ਵੇਲੇ ਬਣੇ ਰਹਿਣਗੇ, ਰਾਤ ਥੋੜ੍ਹੀ ਜਿਹੀ ਗਰਮ ਰਹੇਗੀ। ਤੇ ਇਸੇ ਤਰੀਕੇ ਦਾ ਮੌਸਮ ਜਿਹੜਾ ਹੈ ਉਹ ਸਾਨੂੰ 15 ਤਰੀਕ ਤੋਂ ਅਗਰ 16 ਤਰੀਕ ਤੋਂ ਗੱਲ ਕੀਤੀ ਜਾਵੇ ਜਾਂ 20 ਤਰੀਕ ਤੱਕ ਦੇ ਮੌਸਮ ਦੀ, ਤਾਂ ਫਿਰ ਮੌਸਮ ਠੀਕ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ। ਮਿਕਸ ਰੂਪ ਦੇ ਵਿੱਚ ਹੋਵੇਗਾ, ਥੋੜ੍ਹੀ ਜਿਹੀ ਧੁੱਪ ਜ਼ਿਆਦਾ ਨਿਕਲਣ ਦੇ ਚਾਂਸ ਨੇ, ਮੀਂਹ ਦੇ ਚਾਂਸ ਘੱਟ ਜਾਂਦੇ ਨੇ, ਨਾ ਮਾਤਰ ਦੇ ਬਰਾਬਰ ਹੋ ਜਾਂਦੇ ਨੇ। ਧੁੰਦ ਦੇ ਹਾਲਾਤ ਬਰਕਰਾਰ ਰਹਿਣਗੇ, ਸਵੇਰ ਅਤੇ ਸ਼ਾਮ ਦੀ ਧੁੰਦ ਬਰਕਰਾਰ ਰਹੇਗੀ। ਧੁੱਪ ਥੋੜ੍ਹੀ ਜਿਹੀ ਜ਼ਿਆਦਾ ਸਾਨੂੰ ਨਿਖਰਦੀ ਹੋਈ ਦਿਖਾਈ ਦੇਵੇਗੀ 15 ਤਰੀਕ ਤੋਂ ਲੈ ਕੇ 20 ਤਰੀਕ ਦੇ ਵਿਚਕਾਰ। ਜਿਹੜੇ ਇਹ 5 ਦਿਨ ਨੇ, ਇਹ ਥੋੜ੍ਹਾ ਜਿਹਾ ਸਾਨੂੰ ਉਮੀਦ ਜਗਾ ਰਹੇ ਨੇ ਪੰਜਾਬ ਦੇ ਵਿੱਚ ਠੰਡ ਨੂੰ ਕਾਬੂ ਹੋਣ ਦੇ ਵਿੱਚ, ਤਾਂ ਕਿ ਥੋੜ੍ਹਾ ਜਿਹਾ ਨਿੱਘ ਦਾ ਮਾਹੌਲ ਬਣੇਗਾ ਤੇ ਥੋੜ੍ਹੀ ਜਿਹੀ ਠੰਡ ਘਟਦੀ ਹੋਈ ਦਿਖਾਈ ਦੇਵੇਗੀ 15 ਤੋਂ 20 ਤਰੀਕ ਦੇ ਵਿਚਕਾਰ। ਪਰ ਜਿਵੇਂ ਹੀ 20 ਤਰੀਕ ਦੇ ਨੇੜੇ ਤੇੜੇ ਦਾ ਮੌਸਮ ਆਉਂਦਾ ਦਿਖਾਈ ਦੇ ਰਿਹਾ ਤੇ ਆਖਰੀ ਦਿਨ ਜਿਹੜੇ ਇਸ ਮਹੀਨੇ ਦੇ ਸ਼ੁਰੂ ਹੁੰਦੇ ਦਿਖਾਈ ਦੇ ਰਹੇ ਨੇ, ਤਾਂ ਇਹਨਾਂ ਦੇ ਵਿੱਚ ਸਾਨੂੰ ਫਿਰ ਤੋਂ ਪੰਜਾਬ ਦੇ ਵਿੱਚ ਠੰਡ ਦੀ ਇੱਕ ਵਾਪਸੀ ਹੁੰਦੀ ਦਿਖਾਈ ਦੇ ਰਹੀ ਹੈ, ਦੁਬਾਰਾ ਤੋਂ ਠੰਡ ਰਿਟਰਨ ਹੁੰਦੀ ਦਿਖਾਈ ਦੇ ਰਹੀ ਹੈ, ਕਿਉਂਕਿ 21 ਤਰੀਕ ਤੋਂ ਲੈ ਕੇ 25 ਤਰੀਕ ਦੇ ਵਿਚਕਾਰ ਜਿਹੜੇ ਤਾਪਮਾਨ ਨੇ ਦਿਨ ਦੇ, ਉਹ 10 ਤੋਂ ਲੈ ਕੇ 13 ਡਿਗਰੀ ਦੇ ਵਿਚਕਾਰ ਬਣਦੇ ਹੋਏ ਦਿਖਾਈ ਦੇ ਰਹੇ ਨੇ। ਤੇ ਇਹਨਾਂ 10-12 ਦਿਨਾਂ ਦੇ ਵਿਚਕਾਰ ਜਿਹੜਾ ਅਚਾਨਕ ਤਾਪਮਾਨ ਹੈ, ਯਾਨੀ ਕਿ 15 ਤੋਂ ਲੈ ਕੇ 25 ਤਰੀਕ ਦੇ ਵਿਚਕਾਰ ਅਚਾਨਕ ਜਿਹੜਾ ਤਾਪਮਾਨ ਹੈ ਉਹ ਹੌਲੀ ਹੌਲੀ 1-1 ਡਿਗਰੀ, ਅੱਧਾ ਅੱਧਾ ਡਿਗਰੀ ਘਟਦਾ ਹੋਇਆ ਦਿਖਾਈ ਦੇ ਰਿਹਾ ਤੇ ਦਿਨ ਦੇ ਤਾਪਮਾਨ 12-13 ਡਿਗਰੀ ਤੱਕ ਰਹਿ ਜਾਣਗੇ। ਸ਼ੀਤ ਲਹਿਰ ਦੇ ਹਾਲਾਤ ਬਣਨ ਦੇ ਹੋਏ ਦਿਖਾਈ ਦੇ ਰਹੇ ਨੇ ਤੇ ਜਿਹੜੀ ਸ਼ੀਤ ਲਹਿਰ ਹੈ ਇਹ ਪੰਜਾਬ ਦੇ ਵਿੱਚ ਕੜਾਕੇ ਦੀ ਠੰਡ ਕਰਦੀ ਹੋਈ ਸਾਨੂੰ ਆਖਰੀ ਦਿਨਾਂ ਤੋਂ ਪਹਿਲਾਂ ਦਿਖਾਈ ਦੇਵੇਗੀ।
ਇਹਨਾਂ ਦਿਨਾਂ ਦੇ ਵਿਚਕਾਰ ਧੁੰਦ ਵੀ ਠੀਕ ਠਾਕ ਹੈ, ਧੁੱਪ ਵੀ ਮਿਕਸ ਰੂਪ ਦੇ ਵਿਚਕਾਰ ਹੈ, ਕਿਣਮਣ ਕਣੀ ਦੇ ਹਾਲਾਤ ਨਾ ਮਾਤਰ ਦੇ ਬਰਾਬਰ ਹੈ। ਮੀਂਹ ਦੀ ਕੋਈ ਸੰਭਾਵਨਾ ਇਹਨਾਂ ਦਿਨਾਂ ਦੇ ਵਿਚਕਾਰ ਸਾਨੂੰ ਹੁੰਦੀ ਦਿਖਾਈ ਨਹੀਂ ਦੇ ਰਹੀ, ਜੋ ਕਿ ਇੱਕ ਚੰਗੀ ਗੱਲ ਹੈ ਕਿ ਅਗਰ ਧੁੱਪ ਲੱਗਦੀ ਹੈ ਜਾਂ ਕੁਝ ਹੋਰ ਚਾਂਸ ਬਣਦੇ ਨੇ ਤਾਂ ਪੰਜਾਬ ਦਾ ਮੌਸਮ ਨਿੱਖਰ ਸਕਦਾ, ਪਰ ਫਿਲਹਾਲ ਇਹਨਾਂ ਦਿਨਾਂ ਦੇ ਵਿਚਕਾਰ ਸਾਨੂੰ ਠੀਕ ਠਾਕ ਮੌਸਮ ਬਣੇ ਰਹਿਣ ਦੀ ਉਮੀਦ ਹੈ। ਠੰਡ ਦੇ ਹਾਲਾਤ ਕਾਫੀ ਜ਼ਿਆਦਾ ਵਿਗੜਦੇ ਹੋਏ ਦਿਖਾਈ ਦੇਣਗੇ। ਹੁਣ ਗੱਲ ਕਰਦੇ ਹਾਂ ਜੀ ਆਖਰੀ 5-6 ਦਿਨਾਂ ਦੀ, ਯਾਨੀ ਕਿ 25 ਤੋਂ ਲੈ ਕੇ 31 ਜਨਵਰੀ ਦੇ ਮੌਸਮ ਦੀ। ਤਾਂ ਪਹਿਲੇ 2-3 ਦਿਨ, ਯਾਨੀ ਕਿ 25, 26, 27, 28, ਇਹ 3-4 ਦਿਨ ਨੇ ਜਿਹੜੇ, ਇਹ ਠੀਕ ਹੈ ਮੌਸਮ, ਠੰਡ ਵਾਲਾ ਮੌਸਮ ਹੈ, ਧੁੰਦ ਵਾਲਾ ਮੌਸਮ ਹੈ, ਹਲਕੀ ਦਰਮਿਆਨੀ ਧੁੱਪ ਵੀ ਨਿਕਲ ਸਕਦੀ ਹੈ। ਪਰ 29 ਦੀ ਗੱਲ ਕਰ ਲਈਏ, 28 ਸ਼ਾਮ ਤੋਂ ਗੱਲ ਕਰ ਲਈਏ, ਦੁਬਾਰਾ ਤੋਂ ਫਿਰ ਇੱਕ ਹਲਕਾ ਦਰਮਿਆਨਾ ਸਪੈਲ ਪੰਜਾਬ ਦੇ ਵਿੱਚ ਆਉਂਦਾ ਦਿਖਾਈ ਦੇ ਰਿਹਾ। ਇਸ ਦੀ ਕੋਈ ਵੱਡੀ ਪੁਸ਼ਟੀ ਨਹੀਂ ਹੋ ਰਹੀ, ਕਿਉਂਕਿ ਹਜੇ ਇੱਕ ਮਹੀਨੇ ਦਾ ਸਮਾਂ ਬਚਿਆ ਹੋਇਆ ਹੈ ਤੇ ਇੰਨੇ ਪਹਿਲਾਂ ਕਿਸੇ ਤਰੀਕੇ ਦੀ ਪੁਸ਼ਟੀ ਕਰਨਾ ਕੋਈ ਚੰਗੀ ਗੱਲ ਨਹੀਂ ਹੈ। ਸਾਡੇ ਦਰਸ਼ਕ ਵੀਰਾਂ ਤੱਕ ਅਸੀਂ ਗਲਤ ਜਾਣਕਾਰੀ ਨਹੀਂ ਪਹੁੰਚਦੀ ਕਰਾਂਗੇ। ਜਿਵੇਂ ਹੀ ਸਾਨੂੰ ਇਸ ਦੇ ਬਾਰੇ ਨਵੀਂ ਅਪਡੇਟਸ ਆਉਣਗੀਆਂ, ਖਾਸ ਕਰਕੇ 15 ਤਰੀਕ ਤੋਂ ਬਾਅਦ ਜਾਂ 20 ਤਰੀਕ ਦੇ ਨੇੜੇ ਤੇੜੇ, ਇਹਦੇ ਬਾਰੇ ਤੁਹਾਨੂੰ ਅਸੀਂ ਪ੍ਰੋਪਰ ਜਾਣਕਾਰੀ ਦੇਵਾਂਗੇ ਕਿ ਇਹ ਸਿਸਟਮ ਕਿਵੇਂ ਦਾ ਹੋਵੇਗਾ, ਕਿਵੇਂ ਦੇ ਮੀਂਹ ਦੇ ਹਾਲਾਤ ਨੇ, ਕਿਵੇਂ ਅਤੇ ਕਿਸ ਜ਼ਿਲ੍ਹੇ ਵਿੱਚ ਸਾਨੂੰ ਮੀਂਹ ਦੇ ਹਾਲਾਤ ਬਣਦੇ ਹੋਏ ਦਿਖਾਈ ਦੇ ਸਕਦੇ ਨੇ। ਓਵਰਆਲ ਗੱਲ ਕੀਤੀ ਜਾਵੇ ਤਾਂ 29 ਤੋਂ ਲੈ ਕੇ 31 ਦੇ ਵਿਚਕਾਰ ਮੀਂਹ ਦੇ ਚਾਂਸ ਬਣਦੇ ਦਿਖਾਈ ਦੇ ਰਹੇ ਨੇ, ਪਰ ਪੁਸ਼ਟੀ ਹਜੇ ਪ੍ਰੋਪਰ ਤਰੀਕੇ ਨਾਲ ਨਹੀਂ ਹੋਈ। ਹੁਣ ਅਸੀਂ ਤੁਹਾਨੂੰ ਓਵਰਆਲ ਜਾਣਕਾਰੀ ਦੇ ਦਿੰਦੇ ਹਾਂ ਤਾਂ ਇਸ ਜਨਵਰੀ ਮਹੀਨੇ ਵਿੱਚ ਸਾਨੂੰ ਤਿੰਨ ਸਪੈਲ ਲੱਗਦੇ ਦਿਖਾਈ ਦੇ ਰਹੇ ਨੇ, 5 ਤੋਂ ਲੈ ਕੇ 8 ਤਰੀਕ ਦੇ ਵਿਚਕਾਰ, ਫਿਰ ਦੁਬਾਰਾ ਤੋਂ 13 ਤੋਂ ਲੈ ਕੇ 15 ਤਰੀਕ ਦੇ ਵਿਚਕਾਰ, ਫਿਰ ਆਖਰੀ ਦਿਨਾਂ ਦੇ ਵਿੱਚ 29 ਤੋਂ 31 ਤਰੀਕ ਦੇ ਵਿਚਕਾਰ। ਧੁੰਦ ਦੇ ਹਾਲਾਤ ਬਰਕਰਾਰ ਰਹਿਣਗੇ, ਹਲਕੀ ਦਰਮਿਆਨੀ ਧੁੱਪ ਵੀ ਨਿਕਲੇਗੀ। ਧੁੱਪ ਦੇ ਚਾਂਸ 15 ਤੋਂ 25% ਦੇ ਨੇ, ਧੁੰਦ ਦੇ ਚਾਂਸ 40 ਤੋਂ 50 60% ਦੇ ਨੇ। ਮੀਂਹ ਦੇ ਚਾਂਸ ਜਿਹੜੇ ਨੇ ਉਹ 25-25% ਕਰਕੇ 3 ਦਿਨਾਂ ਦੇ ਵਿਚਕਾਰ, ਤਿੰਨ ਤਿੰਨ ਸਪੈਲਾਂ ਦੇ ਵਿਚਕਾਰ ਵੰਡ ਚੁੱਕੇ ਨੇ। ਤੇ ਓਵਰਆਲ ਜਿਹੜਾ ਮੌਸਮ ਹੈ ਉਹ ਠੰਡ ਵਾਲਾ, ਕੜਾਕੇ ਦੀ ਠੰਡ ਵਾਲਾ ਸਾਨੂੰ ਇਸ ਸਾਲ ਦੇਖਣ ਨੂੰ ਮਿਲੇਗਾ। ਬਾਕੀ ਨਾਰਮਲ ਠੰਡ ਰਹੇਗੀ, ਬਾਕੀ ਸਾਲ ਵਾਂਗੂ ਨਹੀਂ, ਜਿੰਨੀ ਠੰਡ ਪਿਛਲੇ ਸਾਲ ਪਈ ਸੀ ਉਸ ਤੋਂ ਘੱਟ ਠੰਡ ਇਸ ਸਾਲ ਉਮੀਦ ਕੀਤੀ ਜਾ ਰਹੀ ਹੈ। ਇਹ ਸੀ ਜੀ ਅਪਡੇਟ ਇਸ ਮਹੀਨੇ ਦੀ, ਜਨਵਰੀ ਦੀ 2025 ਦੀ। ਬਾਕੀ ਜਿਵੇਂ ਜਿਵੇਂ ਅਪਡੇਟਸ ਹੋਣਗੀਆਂ, ਡੇਲੀ ਤੁਹਾਨੂੰ ਦਿਨ ਦੀਆਂ, ਸ਼ਾਮ ਦੀਆਂ, ਰਾਤ ਦੀਆਂ, ਦੁਪਹਿਰ ਦੀਆਂ ਅਪਡੇਟਸ ਮਿਲਦੀਆਂ ਰਹਿਣਗੀਆਂ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ। ਬਣੇ ਰਹੋ ਚੈਨਲ ਵੈਦਰ ਅਪਡੇਟਸ ਤੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।